ਮਿਤੀ 13 ਅਕਤੂਬਰ 2025 ਨੂੰ ਪਣਾ ਸਮਸਰ ਦੇ ਅਧੀਨ ਪਿੰਡ ਮਲਕੇ ਵਿੱਚ ਸਵੇਰੇ ਕਰੀਬ 8:30 ਵਜੇ ਮੈਨੂੰ ਪਿੰਡ ਦੇ ਸਰਪੰਚ ਸਾਹਿਬ ਤੋਂ ਇੱਕ ਕੂਨ ਤੇ ਇਲਾਮ ਮੈਡੀਸੀ ਕਿ ਉਹਨਾਂ ਦੇ ਪਿੰਡ ਵਿੱਚ ਕੋਈ ਲੜਾਈ ਝਗੜਾ ਹੋ ਰਿਹਾ ਹੈ ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮੈਂ ਖੁਦ ਸਮੇਤ ਮੇਰੀ ਪੁਲਿਸ ਪਾਰਟੀ ਪਿੰਡ ਵਿੱਚ ਪਹੁੰਚੇ ਉੱਥੇ ਅਸੀਂ ਕਈ ਬੰਦੇ ਵੀ ਰਾਉਂਡ ਅਪ ਕੀਤੇ ਹਨ ਸੀਸੀਟੀਵੀ ਕੈਮਰਾ ਫੁਟੇਜ ਵੀ ਚੈੱਕ ਕੀਤੇ ਹਨ ਤੇ ਕਈ ਮੇਂ ਦੋਸ਼ੀ ਵੀ ਸਾਡੇ ਧਿਆਨ ਵਿੱਚ ਆਏ ਹਨ ਇੱਕ ਗੁਰਮੀਤ ਸਿੰਘ ਗੀਤੀ ਮੈਂਬਰ ਜੋ ਕਿ ਜਿਨ੍ਹਾਂ ਦੇ ਸੱਟ ਲੱਗੀ ਹੈ ਤੇ ਉਹ ਜਿਹੜੇ ਇਲਾਜ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਹਨ ਜਿਨ੍ਹਾਂ ਦੇ ਬਿਆਨ ਲਿਖ ਕੇ ਉਸ ਤੇ ਅਗਲੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਵੇਂ ਕਿ 13 ਅਕਤੂਬਰ 2025 ਨੂੰ ਪਾਣਾ ਸਮਸਰ ਦੇ ਅਧੀਨ ਪਿੰਡ ਮਲਕੇ ਵਿੱਚ ਸਵੇਰੇ ਕਰੀਬ 8:30 ਵਜੇ ਮੈਨੂੰ ਪਿੰਡ ਦੇ ਸਰਪੰਚ ਸਾਹਿਬ ਤੋਂ ਫੋਨ ਤੇ ਇਲਾਮ ਮਿਲੀ ਸੀ ਕਿ ਉਹਨਾਂ ਦੇ ਪਿੰਡ ਵਿੱਚ ਕੋਈ ਲੜਾਈ ਝਗੜਾ ਹੋ ਰਿਹਾ ਹੈ ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮੈਂ ਖੁਦ ਸਮੇਤ ਮੇਰੀ ਪੁਰਸ ਪਾਰਟੀ ਟਿੰਡ ਵਿੱਚ ਪਹੁੰਚੇ ਉੱਥੇ ਅਸੀਂ ਕਈ ਬੰਦੇ ਵੀ ਰਾਉਂਡ ਅਪ ਕੀਤੇ ਹਨ ਸੀਸੀਟੀਵੀ ਕੈਮਰਾ ਫੁਟੇਜ ਵੀ ਚੈੱਕ ਕੀਤੇ ਹਨ ਤੇ ਕਈ ਮੇਂ ਦੋਸ਼ੀ ਵੀ ਸਾਡੇ ਧਿਆਨ ਵਿੱਚ ਆਏ ਹਨ ਇੱਕ ਗੁਰਮੀਤ ਸਿੰਘ ਗੀਤੀ ਮੈਂਬਰ ਜੋ ਕਿ ਜਿਨ੍ਹਾਂ ਦੇ ਸੱਟ ਲੱਗੀ ਹੈ ਤੇ ਉਹ ਜਿਹੜੇ ਇਲਾਜ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਹਨ ਜਿਨ੍ਹਾਂ ਦੇ ਬਿਆਨ ਲਿਖ ਕੇ ਉਸ ਤੋਂ ਅਗਲੀ ਬੰਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਵੇਂ ਕਿ 13 ਅਕਤੂਬਰ 2025 ਨੂੰ ਪਨਾ ਸਮਾਸਰ ਦੇ ਅਧੀਨ ਪੈਂਦੇ ਪਿੰਡ ਮਲਕੇ ਵਿੱਚ ਸਵੇਰੇ ਕਰੀਬ 8:30 ਵਜੇ ਮੈਨੂੰ ਪਿੰਡ ਦੇ ਸਰਪੰਚ ਸਾਹਿਬ ਤੋਂ ਫੋਨ ਤੇ ਇਲਾਮ ਮਿਲੀ ਸੀ ਕਿ ਉਹਨਾਂ ਦੇ ਪਿੰਡ ਵਿੱਚ ਕੋਈ ਲੜਾਈ ਝਗੜਾ ਹੋ ਰਿਹਾ ਹੈ ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮੈਂ ਖੁਦ ਸਮੇਤ ਮੇਰੀ ਪੁਲਿਸ ਪਾਰਟੀ ਪਿੰਡ ਵਿੱਚ ਪਹੁੰਚੇ ਉੱਥੇ ਅਸੀਂ ਕਈ ਬੰਦੇ ਵੀ ਰਾਉਂਡ ਅਪ ਕੀਤੇ ਹਨ ਸੀਸੀਟੀਵੀ ਕੈਮਰਾ ਫੁਟੇਜ ਵੀ ਚੈੱਕ ਕੀਤੇ ਹਨ ਤੇ ਕਈ ਮੇਨ ਦੋਸ਼ੀ ਵੀ ਸਾਡੇ ਧਿਆਨ ਵਿੱਚ ਆਏ ਹਨ ਇੱਕ ਗੁਰਮੀਤ ਸਿੰਘ ਗੀਤੀ ਮੈਂਬਰ ਜੋ ਕਿ ਜਿਨ੍ਹਾਂ ਦੇ ਸੱਟ ਲੱਗੀ ਹੈ ਤੇ ਉਹ ਜਿਹੜੇ ਇਲਾਜ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਹਨ ਜਿਨ੍ਹਾਂ ਦੇ ਬਿਆਨ ਲਿਖ ਕੇ ਉਸ ਤੇ ਅਗਲੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਮਿਤੀ 13 ਅਕਤੂਬਰ 2025 ਨੂੰ ਪਣਾਸ ਮਾਸਾਉ ਦੇ ਅਧੀਨ ਪੰਡੇ ਪਿੰਡ ਮਲਕੇ ਵਿੱਚ ਸਵੇਰੇ ਕਰੀਬ 8:30 ਵਜੇ ਮੈਨੂੰ ਪਿੰਡ ਦੇ ਸਰਪੰਚ ਸਾਹਿਬ ਤੋਂ ਇੱਕ ਔਨਕੇ ਤਲਾ ਮੈਡੀਸੀ ਕਿ ਉਹਨਾਂ ਦੇ ਪਿੰਡ ਵਿੱਚ ਕੋਈ ਲੜਾਈ ਝਗੜਾ ਹੋ ਰਿਹਾ ਹੈ ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮੈਂ ਖੁਦ ਸਮੇਤ ਮੇਰੀ ਪੁਰਸ ਪਾਰਟੀ ਪਿੰਡ ਵਿੱਚ ਪਹੁੰਚੇ ਉੱਥੇ ਅਸੀਂ ਕਈ ਬੰਦੇ ਵੀ ਰਾਉਂਡ ਅਪ ਕੀਤੇ ਹਨ ਸੀਸੀਟੀਵੀ ਕੈਮਰਾ ਫੁਟੇਜ ਵੀ ਚੈੱਕ ਕੀਤੇ ਹਨ ਤੇ ਕਈ ਮੇਂ ਦੋਸ਼ੀ ਵੀ ਸਾਡੇ ਧਿਆਨ ਵਿੱਚ ਆਏ ਹਨ ਇੱਕ ਗੁਰਮੀਤ ਸਿੰਘ ਗਿੱਤੀ ਮੈਂਬਰ ਜੋ ਕਿ ਜਿਨ੍ਹਾਂ ਦੇ ਸੱਟ ਲੱਗੀ ਹੈ ਤੇ ਉਹ ਜਿਹੜੇ ਇਲਾਜ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਹਨ ਜਿਨ੍ਹਾਂ ਦੇ ਬਿਆਨ ਲਿਖ ਕੇ ਉਸ ਤੇ ਅਗਲੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।